ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਮਾਹੌਲ ਬਣਿਆ ਪਿਆ, ਸਰਹੱਦੀ ਸੂਬਾ ਹੋਣ ਕਰਕੇ ਪਾਕਿਸਤਾਨ ਦੇ ਨਾਲ ਛਿੜੀ ਜੰਗ ਦੇ ਦੌਰਾਨ ਪਾਕਿਸਤਾਨ ਨੂੰ ਵੱਡੀਆਂ ਅੱਜ ਇੱਥੇ ਸ਼ਿਕਸਤਾਂ ਭਾਰਤ ਵਾਲੇ ਪਾਸੇ ਤੋਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਪੰਜਾਬ ਸੂਬੇ ਦੇ ਵਿੱਚ ਬੀਤੀ ਰਾਤ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਮਿਜ਼ਾਈਲ ਦਾਗੀ ਗਈ, ਡਰੋਨ ਦੇ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਭਾਰਤ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ। ਪਰ ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜਿਸ ਨੂੰ ਜਾਣ ਕੇ, ਵੇਖ ਕੇ, ਜਿਸ ਦੀਆਂ ਜਾਣਕਾਰੀਆਂ ਲੈ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਵੋਗੇ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆਇਆ ਜਾ ਰਿਹਾ। ਹੁਸ਼ਿਆਰਪੁਰ ਤੋਂ ਇਹ ਖਬਰ ਇਸ ਵਕਤ ਦੀ ਵੱਡੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਜ਼ਿੰਦਾ ਜਿਹੜੀ ਮਿਜ਼ਾਈਲ ਹੈ ਉਹ ਬਰਾਮਦ ਹੋਈ ਹੈ। ਹਾਲਾਂਕਿ ਪਿੰਡ ਦੇ ਬਾਹਰ-ਬਾਹਰ ਇਲਾਕਿਆਂ ਦੇ ਵਿੱਚ ਇਸ ਦੇ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ, ਪਰ ਇਸ ਵਕਤ ਇਸ ਇਲਾਕੇ ਦੇ ਵਿੱਚ ਲੋਕ ਡਰੇ ਤੇ ਸਹਿਮੇ ਪਏ ਨੇ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਪਹੁੰਚਿਆ ਗਿਆ, ਪਰ ਕਿਤੇ ਨਾ ਕਿਤੇ ਇਸ ਵਕਤ ਬਣੇ ਮਾਹੌਲ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਚਿੰਤਾ ਦਾ ਵਿਸ਼ਾ ਬਣਦੀਆਂ ਦਿਖਾਈ ਦੇ ਰਹੀਆਂ ਨੇ। ਪੈਨਿਕ ਸਥਿਤੀਆਂ ਦੇ ਉੱਪਰ ਧਿਆਨ ਨਾ ਦਿੱਤਾ ਜਾਵੇ, ਅਜਿਹਾ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ। ਪਰ ਸੋਚੋ ਜੇ ਇਸ ਪਿੰਡ ਦੇ ਖੇਤਾਂ ਦੇ ਵਿੱਚ ਜਾਂ ਫਿਰ ਪਿੰਡ ਦੇ ਨਜ਼ਦੀਕ ਕੋਈ ਮਿਜ਼ਾਈਲ ਨੁਮਾ ਚੀਜ਼ ਡਿੱਗਦੀ ਹੋਵੇ, ਉਧਰ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਐਲਾਨ ਹੋਇਆ ਹੋਵੇ, ਇਸੇ ਟਾਈਮ ਦੇ ਵਿੱਚ ਸਥਿਤੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਚਿੰਤਾ ਭਰੀਆਂ ਜ਼ਰੂਰ ਬਣ ਜਾਂਦੀਆਂ ਨੇ ਤੇ ਅਜਿਹਾ ਮਾਹੌਲ ਹੁਸ਼ਿਆਰਪੁਰ ਦੇ ਮੁਕੇਰੀਆਂ ਇਲਾਕੇ ਦੇ ਵਿੱਚ ਬਣਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਉੱਥੇ ਬੰਬ ਨੁਮਾ ਇਸ ਚੀਜ਼ ਨੂੰ ਜਾਂ ਫਿਰ ਇਸ ਮਿਜ਼ਾਈਲ ਨੂੰ ਡਿਫਿਊਜ਼ ਕਰਨ ਦੇ ਲਈ, ਖਤਮ ਕਰਨ ਦੇ ਲਈ, ਨਸ਼ਟ ਕਰਨ ਦੇ ਲਈ ਟੀਮਾਂ ਜਿਹੜੀਆਂ ਨੇ ਉਹ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਰ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਦਿਖਾਈ ਦੇ ਰਹੀਆਂ ਨੇ, ਜਿੱਥੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਪਹੁੰਚਿਆ ਹੋਇਆ, ਉੱਥੇ ਹੀ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਵੱਲੋਂ ਵੀ ਇਸ ਮਿਜ਼ਾਈਲ ਨੁਮਾ ਚੀਜ਼ ਨੂੰ ਵੇਖਣ ਦੇ ਲਈ ਦੂਰ ਦੁਰਾਡੇ ਤੋਂ ਪਹੁੰਚਿਆ ਜਾ ਰਿਹਾ। ਪਰ 1.5 ਕਿਲੋਮੀਟਰ ਦਾ ਇਲਾਕਾ ਜਿਹੜਾ ਉਹ ਖਾਲੀ ਕਰਵਾ ਦਿੱਤਾ ਗਿਆ। ਇਸ ਵਕਤ ਦੀਆਂ ਵੱਡੀਆਂ ਜਾਣਕਾਰੀਆਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਅਦਾਰਾ ਹਮਦਰਦ ਟੀਵੀ ਦੇ ਵੱਲੋਂ ਤੁਹਾਡੇ ਨਾਲ ਤਸਵੀਰਾਂ ਦੇ ਜ਼ਰੀਏ ਜਾਣਕਾਰੀਆਂ ਜਿੱਥੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਪਲ ਪਲ ਦੀ ਅਪਡੇਟ ਦੇ ਉੱਪਰ ਪੈਨੀ ਨਜ਼ਰ ਜਿਹੜੀ ਆ ਉਹ ਰੱਖੀ ਗਈ ਹੈ। ਲਗਾਤਾਰ ਜਿਹੜੀਆਂ ਤਮਾਮ ਪ੍ਰਕਿਰਿਆਵਾਂ ਜਿਹੜੀਆਂ ਪਾਕਿਸਤਾਨ ਵਾਲੇ ਪਾਸੇ ਤੋਂ ਕੀਤੀਆਂ ਜਾ ਰਹੀਆਂ ਨੇ, ਉਹ ਭਾਵੇਂ ਚੰਡੀਗੜ੍ਹ ਦੇ ਵਿੱਚ ਡਰੋਨ ਹਮਲੇ ਦੀ ਖਬਰ ਨਿਕਲ ਕੇ ਸਾਹਮਣੇ ਆਵੇ, ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਡਾ ਘਟਨਾਕ੍ਰਮ ਕਰਨ ਦੀ ਕੋਸ਼ਿਸ਼ ਪਾਕਿਸਤਾਨ ਦੇ ਵੱਲੋਂ ਕੀਤੀ ਗਈ, ਆਪਣੇ ਤਮਾਮ ਨਾਪਾਕ ਇਰਾਦਿਆਂ ਨੂੰ ਸਫਲਤਾਪੂਰਵਕ ਆ ਜਿਹੜਾ ਕਹਿ ਲਈਏ ਕਿ ਆਪਣੇ ਅੰਜਾਮ ਦੇ ਉੱਪਰ ਪਹੁੰਚਾਉਣ ਦੀ ਕੋਸ਼ਿਸ਼ ਤਾਂ ਜ਼ਰੂਰ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਨਾਲ ਦੀ ਨਾਲ ਇਸ ਵਕਤ ਦੀ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਮੁਕੇਰੀਆਂ ਦੇ ਪਿੰਡ ਫੱਤਾ ਦੇ ਵਿੱਚੋਂ ਇਹ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪਾਕਿਸਤਾਨ ਦੇ ਵੱਲੋਂ ਦਾਗੀਆਂ ਗਈਆਂ ਮਿਜ਼ਾਈਲਾਂ ਦੇ ਵਿੱਚੋਂ ਇੱਕ ਜ਼ਿੰਦਾ ਮਿਜ਼ਾਈਲ ਇਸ ਪਿੰਡ ਦੇ ਵਿੱਚ ਆ ਕੇ ਡਿੱਗਦੀ ਹੈ ਤੇ ਆਪਣੇ ਆਪ ਦੇ ਵਿੱਚ ਬੇਹੱਦ ਹੈਰਾਨ ਕਰਨ ਵਾਲਾ ਇਹ ਮਾਮਲਾ ਬਣ ਜਾਂਦਾ, ਕਿਉਂਕਿ ਲਗਾਤਾਰ ਲੋਕ ਜਿਹੜੇ ਨੇ ਚਿੰਤਾ ਦਾ ਵਿਸ਼ਾ ਉਹਨਾਂ ਦੇ ਲਈ ਇਹ ਵੀ ਬਣਿਆ ਪਿਆ। ਸਰਹੱਦੀ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਤਾਂ ਵੱਡੇ ਪੱਧਰ ਦੇ ਉੱਪਰ ਇਸ ਤਰੀਕੇ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਹੁੰਦੀਆਂ ਨੇ, ਪਰ ਹੁਸ਼ਿਆਰਪੁਰ ਦਾ ਮੁਕੇਰੀਆਂ ਇਲਾਕਾ ਤੇ ਮੁਕੇਰੀਆਂ ਪਿੰਡ ਦਾ ਫੱਤਾ ਪਿੰਡ ਇਸ ਵੱਡੇ ਘਟਨਾਕ੍ਰਮ ਦਾ ਸ਼ਿਕਾਰ ਹੋਇਆ, ਜਿੱਥੇ ਹੁਣ ਇਸ ਵਕਤ ਦੀਆਂ ਇਹ ਜਾਣਕਾਰੀਆਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਨਾਲੋਂ ਨਾਲ ਜ਼ਰੂਰ ਸਾਂਝੀ ਕਰਦੇ ਜਾਓ। ਕੋਸ਼ਿਸ਼ ਕਰਾਂਗੇ ਕਿ ਉੱਥੋਂ ਦੀ ਪਲ ਪਲ ਦੀ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਨਾਲੋਂ ਨਾਲ ਜ਼ਰੂਰ ਸਾਂਝੀ ਕਰਦੇ ਜਾਓ ਕਿ ਕੀ ਸੋਚਦੇ ਵਿਚਾਰਦੇ ਹੋ ਇਸ ਵਕਤ ਬਣੇ ਹੋਏ ਮਾਹੌਲ ਦੇ ਬਾਰੇ, ਭਾਰਤ ਪਾਕਿਸਤਾਨ ਦੇ ਵਿਚਾਲੇ ਬਣੇ ਹੋਏ ਤਣਾਅ ਦੇ ਮਾਹੌਲ ਦੇ ਬਾਰੇ ਤੇ ਡਰੋਨ ਹਮਲੇ ਜਿਹੜੇ ਵਾਰ-ਵਾਰ ਕਰਨ ਦੀ ਕੋਸ਼ਿਸ਼ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ, ਉਸ ਹਮਲੇ ਦੇ ਵਿੱਚ ਲਗਾਤਾਰਤਾ ਦੇ ਵਿੱਚ ਮਿਲਦੀ ਸ਼ਿਕਸਤ ਜਿਹੜੀ ਆ ਉਸ ਤੋਂ ਬਾਅਦ ਵੀ ਬਾਜ ਜਿਹੜਾ ਪਾਕਿਸਤਾਨ ਆਉਂਦਾ ਦਿਖਾਈ ਨਹੀਂ ਦੇ ਰਿਹਾ। ਹੁਣ ਆ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਹ ਘਟਨਾਕ੍ਰਮ ਨਿਕਲ ਕੇ ਸਾਹਮਣੇ ਆਇਆ, ਇੱਕ ਮਿਜ਼ਾਈਲ ਜਿਹੜੀ ਹੈ ਜ਼ਿੰਦਾ ਦੱਸੀ ਜਾ ਰਹੀ ਹੈ, ਉਸ ਮਿਜ਼ਾਈਲ ਦਾ ਮਿਲਣਾ ਫੱਤਾ ਪਿੰਡ ਦੇ ਵਿੱਚੋਂ ਕਿੰਨਾ ਕੁ ਉੱਥੇ ਮਾਹੌਲ ਜਿਹੜਾ ਉਹ ਬਣਿਆ ਪਿਆ, ਕਿਸ ਤਰੀਕੇ ਦੇ ਨਾਲ ਬਣਿਆ ਪਿਆ, ਇਹਦੇ ਬਾਰੇ ਜਾਣਕਾਰੀਆਂ ਲਵਾਂਗੇ। ਮੇਰੇ ਸਹਿਯੋਗੀ ਇਸ ਵਕਤ ਅਮਰੀਕ ਕੁਮਾਰ ਜਿਹੜੇ ਨੇ ਉਹ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਪਰ। ਅਮਰੀਕ, ਕੀ ਕੁਝ ਜਾਣਕਾਰੀਆਂ ਨੇ ਜਿਹੜਾ ਪਿੰਡ ਫੱਤਾ ਦੇ ਵਿੱਚ ਇੱਕ ਜ਼ਿੰਦਾ ਮਿਜ਼ਾਈਲ ਮਿਲੀ ਹੈ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਪਿਆ?
ਜੀ ਜ਼ਰੂਰ, ਜਿਸ ਤਰ੍ਹਾਂ ਦੇ ਹਾਲਾਤ ਨੇ ਜੋ ਪੰਜਾਬ ਤੇ ਇੰਡੀਆ ਤੇ ਪਾਕਿਸਤਾਨ ਦੇ ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ, ਉਹਨਾਂ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਵੀ ਬਲੈਕ ਆਊਟ ਕੀਤਾ ਜਾਂਦਾ ਹੈ, ਉੱਥੇ ਹੀ ਜੇਕਰ ਬੀਤੀ ਰਾਤ ਦੀ ਗੱਲ ਕੀਤੀ ਜਾਵੇ ਤਾਂ ਬੀਤੀ ਰਾਤ ਜਿਹੜੀ ਉੱਚੀ ਬੱਸੀ ਹੈ, ਉੱਚੀ ਬੱਸੀ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਡਰੋਨ ਦੀ ਆਮਦ ਸੀ ਤੇ ਬਹੁਤ ਜ਼ਿਆਦਾ ਉੱਥੇ ਬੰਬਾਂ ਦੀਆਂ ਆਵਾਜ਼ਾਂ ਵੀ ਆਈਆਂ ਸਨ।
ਹੂੰ ਹੂੰ
ਤੇ ਜਿਸ ਤੋਂ ਬਾਅਦ ਅੱਜ ਸਵੇਰੇ ਜਦੋਂ ਫੱਤਾ ਦੇ ਪਿੰਡ ਦੇ ਵਿੱਚ ਪਹੁੰਚਦੇ ਹਨ, ਇੱਕ ਕਿਸਾਨ ਦਾ ਖੇਤ ਸੀ, ਜਦੋਂ ਸਵੇਰੇ ਪਹੁੰਚਦਾ ਹੈ ਉੱਥੇ ਤਾਂ ਉਸਨੇ ਦੇਖਿਆ ਕਿ ਉਸਦੇ ਖੇਤ ਦੇ ਵਿੱਚ ਇੱਕ ਜਿੰਦਾ ਮਿਜ਼ਾਈਲ ਪਈ ਹੈ ਤੇ ਉਸ ਮਿਜ਼ਾਈਲ ਦੀ ਤੁਰੰਤ ਉਹਨੇ ਪਹਿਲਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਤੇ ਉਸ ਤੋਂ ਬਾਅਦ ਫਿਰ ਉਹਨੇ ਆਰਮੀ ਨੂੰ ਦਿੱਤੀ ਤੇ ਆਰਮੀ ਨੇ ਉੱਥੇ ਆ ਕੇ ਉਹ ਏਰੀਆ ਸਾਰਾ ਸੀਲ ਕਰ ਦਿੱਤਾ ਹੈ ਤੇ ਦੱਸਿਆ ਜਾ ਰਿਹਾ ਕਿ ਇਹ ਜਿੰਦਾ ਮਿਜ਼ਾਈਲ ਹੈ, ਇਹਨੇ ਫਟਣਾ ਸੀ ਹਲੇ ਪਰ ਫਟੀ ਨਹੀਂ ਕਿਸੇ ਕਾਰਨਾਂ ਕਾਰਨ ਤੇ ਇਸ ਲਈ ਕੋਈ ਨੁਕਸਾਨ ਨਹੀਂ ਹੋ ਪਾਇਆ।
ਹੂੰ ਹੂੰ ਹੂੰ
ਪਰ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਬਹੁਤ ਦਹਿਸ਼ਤ ਹੈ, ਲੋਕ ਦੇਖਣ ਜ਼ਰੂਰ ਆਉਂਦੇ ਨੇ ਪਰ ਲੋਕਾਂ ਨੂੰ ਉੱਥੋਂ ਬਹੁਤ ਦੂਰ ਰੱਖਿਆ ਗਿਆ ਹੈ। ਤੇ ਲੋਕਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਬਹੁਤ ਸਾਰੇ ਇਸ ਤਰ੍ਹਾਂ ਦੇ ਬੰਬਾਂ ਦੀਆਂ ਆਵਾਜ਼ਾਂ ਵੀ ਆਈਆਂ ਤੇ ਬਹੁਤ ਸਾਰੇ ਡਰੋਨਾਂ ਦੀਆਂ ਲਾਈਟਾਂ ਵੀ ਦੇਖੀਆਂ ਗਈਆਂ ਤੇ ਉਹਨਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਵੇਲੇ ਖੌਫ ਦਾ ਮਾਹੌਲ ਹੈ। ਜੀ
ਅਮਰੀਕ, ਇੱਥੇ ਇਹ ਵੀ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਤੁਸੀਂ ਦੱਸ ਰਹੇ ਹੋ ਕਿ ਮਿਜ਼ਾਈਲ ਜ਼ਿੰਦਾ ਹੈ, ਮਿਜ਼ਾਈਲ ਦੇ ਨਾਲ ਖਤਰਾ ਹੈ, ਫਟ ਸਕਦੀ ਸੀ, ਫਟੀ ਨਹੀਂ, ਪਰ ਹੁਣ ਵੀ ਖਤਰਾ ਲਗਾਤਾਰ ਮੰਡਰਾ ਰਿਹਾ ਹੈ ਤੇ ਉੱਥੇ ਬੰਬ ਨੂੰ ਨਸ਼ਟ ਕਰਨ ਵਾਲੀਆਂ ਟੀਮਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਪਹੁੰਚਿਆ ਗਿਆ, ਉੱਥੇ ਕਾਰਵਾਈਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ।
ਜੀ ਬਿਲਕੁਲ, ਜਿਵੇਂ ਹੀ ਸਵੇਰੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਾ ਤਾਂ ਉਵੇਂ ਹੀ ਜਿਹੜੀਆਂ ਸਾਡੀਆਂ ਆਰਮ ਫੋਰਸ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਤੇ ਜਿਹੜਾ ਬੰਬ ਨਿਰੋਧਕ ਦਸਤਾ ਹੈ ਉਹ ਵੀ ਇੱਥੇ ਪਹੁੰਚ ਚੁੱਕਾ ਹੈ ਤੇ ਇਸ ਵੇਲੇ ਉਸ ਦੀ ਜਿਹੜੀ ਛਾਣਬੀਨ ਕੀਤੀ ਜਾ ਰਹੀ ਹੈ ਕਿ ਇਸ ਦੀ ਕਿੰਨੀ ਜਦੋਂ ਇਸ ਨੂੰ ਡਿਸਟਰੋਏ ਕਰਨਾ ਹੈ ਤਾਂ ਇਸ ਨਾਲ ਕਿੰਨਾ ਧਮਾਕਾ ਹੋਵੇਗਾ ਤੇ ਕਿੱਥੋਂ ਤੱਕ ਜਾਵੇਗਾ, ਕਿਉਂਕਿ ਉੱਥੋਂ ਥੋੜੀ ਦੂਰੀ ਤੇ ਹੀ ਨਾਲ ਪਿੰਡ ਲੱਗਦੇ ਨੇ। ਇਸ ਲਈ ਬੜਾ ਹੀ ਸੋਚ ਸਮਝ ਕੇ ਫੈਸਲਾ ਲਿਆ ਜਾਵੇਗਾ ਕਿ ਇੱਥੇ ਹੀ ਡਿਸਟਰੋਏ ਕੀਤਾ ਜਾਵੇਗਾ ਜਾਂ ਇਸ ਨੂੰ ਹੋਰ ਜਗ੍ਹਾ ਕਿਤੇ ਸੁੰਨਸਾਨ ਜਗ੍ਹਾ ਲਿਜਾ ਕੇ ਕੀਤਾ ਜਾਵੇਗਾ। ਇਹ ਪ੍ਰਸ਼ਾਸਨ ਵੱਲੋਂ ਹਲੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਆਈ। ਤਾਂ ਜ਼ਰੂਰ ਹਾਂ, ਆਲੇ ਦੁਆਲੇ ਦੇ ਪਿੰਡਾਂ ਨੂੰ ਜ਼ਰੂਰ ਉੱਥੋਂ ਖਾਲੀ ਕਰਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਆਪਣੇ ਘਰਾਂ ਦੇ ਵਿੱਚ ਰਹੋ, ਉੱਥੇ ਜਿਹੜੀ ਡਬਲ ਮੰਜ਼ਲੀ ਆ ਉੱਥੇ ਨਾ ਜਾਓ ਤੇ ਖਿੜਕੀਆਂ ਤੋਂ ਦੂਰ ਰਹੋ। ਇਹ ਪ੍ਰਸ਼ਾਸਨ ਵੱਲੋਂ ਉੱਥੇ ਜ਼ਰੂਰ ਅਪੀਲ ਕੀਤੀ ਜਾ ਰਹੀ ਹੈ ਆਮ ਲੋਕਾਂ ਨੂੰ।
ਅਮਰੀਕ, ਜਿਵੇਂ ਤੁਸੀਂ ਗੱਲ ਕੀਤੀ ਪਹਿਲੇ ਸਵਾਲ ਦੇ ਜਵਾਬ ਦੇ ਵਿੱਚ ਇਹ ਕਿਹਾ ਕਿ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਡਰੋਨਸ ਦੀਆਂ ਰਾਤ ਨੂੰ ਕਾਰਵਾਈਆਂ ਵੇਖਣ ਨੂੰ ਮਿਲੀਆਂ। ਜੇਕਰ ਗੱਲ ਕਰੀਏ ਕਿੰਨੀ ਕੁ ਮਿਆਦ ਸੀ, ਕਿੰਨੇ ਕੁ ਗਿਣਤੀ ਦੇ ਵਿੱਚ ਹੋਣਗੇ ਉਹ ਡਰੋਨ ਤੇ ਉਸ ਵਕਤ ਇਲਾਕੇ ਦੇ ਵਿੱਚ ਮਾਹੌਲ ਕਿਵੇਂ ਦਾ ਸੀ, ਕਿਉਂਕਿ ਅੱਜ ਫਿਰ ਰਾਤ ਨੂੰ ਬਲੈਕ ਆਊਟ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਸ਼ਾਇਦ ਕੀਤੀਆਂ ਜਾਣ, ਪਾਕਿਸਤਾਨ ਦੇ ਵੱਲੋਂ ਫਿਰ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਰਾਤ ਦਾ ਮਾਹੌਲ ਕਿਵੇਂ ਦਾ ਸੀ, ਲੋਕਾਂ ਦੇ ਵਿੱਚ ਪੈਨਿਕ ਸਥਿਤੀ ਤਾਂ ਨਹੀਂ ਬਣ ਰਹੀ ਸੀ?
ਜੀ ਬਿਲਕੁਲ ਸੰਦੀਪ ਜੀ, ਜਦੋਂ ਰਾਤ ਜਿਵੇਂ ਹੀ ਬਲੈਕ ਆਊਟ ਹੋਇਆ ਉਸ ਤੋਂ ਬਾਅਦ ਹੀ ਉੱਥੇ ਡਰੋਨ ਦੀਆਂ ਜਦੋਂ ਆਵਾਜ਼ਾਂ ਆਈਆਂ ਤੇ ਉਸ ਤੋਂ ਸਵੇਰੇ 4:30 ਤੱਕ ਲਗਾਤਾਰ ਉੱਥੇ ਗੋਲੀਆਂ ਤੇ ਬੰਬਾਂ ਦੀਆਂ ਆਵਾਜ਼ਾਂ ਆਈਆਂ, ਕਿਉਂਕਿ ਦੇਖਿਆ ਜਾਵੇ ਤਾਂ ਪਿੰਡ ਬਹੁਤੀ ਦੂਰ ਨਹੀਂ ਹੈ ਬਾਰਡਰ ਤੋਂ, ਇਸ ਲਈ ਉਸ ਤੱਕ ਆਵਾਜ਼ ਆਉਂਦੀ ਹੈ। ਪਰ ਲੋਕਾਂ ਦੇ ਵਿੱਚ ਪੈਨਿਕ ਜ਼ਰੂਰ ਸੀ, ਲੋਕਾਂ ਦੇ ਵਿੱਚ ਖੌਫ ਜ਼ਰੂਰ ਸੀ। ਪਰ ਲੋਕਾਂ ਦੇ ਨਾਲ ਜਦੋਂ ਅਸੀਂ ਗੱਲ ਕੀਤੀ, ਲੋਕਾਂ ਨੇ ਕਿਹਾ ਕਿ ਅਸੀਂ ਆਪਣੇ ਘਰ ਛੱਡ ਕੇ ਨਹੀਂ ਜਾਵਾਂਗੇ, ਪਰ ਪ੍ਰਸ਼ਾਸਨ ਦੇ ਨਾਲ ਪੂਰਾ ਸਾਥ ਦੇਵਾਂਗੇ। ਪਰ ਬੱਚਿਆਂ ਨੂੰ ਕਿਤੇ ਨਾ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਭੇਜ ਰਹੇ ਨੇ, ਜਿਹੜੇ ਉਹਨਾਂ ਦੇ ਜੋ ਛੋਟੇ ਬੱਚੇ ਨੇ ਜਾਂ ਨੌਜਵਾਨ ਪੀੜ੍ਹੀ ਹੈ ਉਸ ਨੂੰ ਉਹ ਜ਼ਰੂਰ ਇਸ ਖਤਰੇ ਤੋਂ ਦੂਰ ਰਿਸ਼ਤੇਦਾਰਾਂ ਦੇ ਭੇਜ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਪਰ ਅਸੀਂ ਆਪਣੇ ਘਰ ਛੱਡ ਕੇ ਨਹੀਂ ਜਾਵਾਂਗੇ।
ਪ੍ਰਸ਼ਾਸਨਿਕ ਪ੍ਰਬੰਧਾਂ ਦੀ ਇੱਕ ਵਾਰ ਜਾਣਕਾਰੀ ਲਾਸਟ ਸਵਾਲ ਦੇ ਵਿੱਚ ਦਿਓ ਕਿ ਪ੍ਰਸ਼ਾਸਨਿਕ ਪ੍ਰਬੰਧ ਕਿਵੇਂ ਦੇ ਨੇ, ਕਿਸ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਜਾ ਰਿਹਾ। ਸਕੂਲ ਕਾਲਜ ਤਾਂ ਜਿਹੜੇ ਬੰਦ ਕਰ ਦਿੱਤੇ ਗਏ ਨੇ, ਪਰ ਆਮ ਤੌਰ ਦੇ ਉੱਪਰ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੋਇਆ, ਬਾਜ਼ਾਰਾਂ ਦੇ ਵਿੱਚ ਉਸ ਤਰੀਕੇ ਦੇ ਨਾਲ ਲੋਕਾਂ ਦੀ ਆਮਦ ਘਟੀ ਹੈ, ਉਸ ਦੇ ਉੱਪਰ ਪ੍ਰਭਾਵ ਪਏ ਨੇ ਕੋਈ?
ਜੀ, ਜੇ ਗੱਲ ਕੀਤੀ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਵਿੱਚ ਲੋਕਾਂ ਦੀ ਗੱਲ, ਸਕੂਲ ਜ਼ਰੂਰ ਬੰਦ ਕੀਤੇ ਗਏ ਨੇ ਤੇ ਆਮ ਜਿਹੜੇ ਜਨਜੀਵਨ ਹੈ ਉਹਨਾਂ ਉਸ ਏਰੀਏ ਦੇ ਵਿੱਚ, ਉਹ ਕੰਢੀ ਏਰੀਆ, ਪਹਾੜੀ ਏਰੀਆ ਆ, ਉੱਥੇ ਦੇ ਲੋਕਾਂ ਦੇ ਵਿੱਚ ਜ਼ਰੂਰ ਜਿਹੜੀ ਉਹ ਆਮਦ ਆ ਉਹ ਘਟੀ ਆ ਤੇ ਪਰ ਸਰਕਾਰ ਵੱਲੋਂ ਸਕੂਲ ਤਾਂ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਨੇ, ਪਰ ਜੋ ਪਹਿਲਾਂ ਵਾਲਾ ਮਾਹੌਲ ਹੁੰਦਾ ਉਸ ਤਰ੍ਹਾਂ ਦਾ ਮਾਹੌਲ ਨਹੀਂ ਹੈ।
ਜੀ ਬਿਲਕੁਲ, ਬਹੁਤ ਮਿਹਰਬਾਨੀ ਅਮਰੀਕ, ਤਮਾਮ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸੋ ਪਿੰਡ ਫੱਤਾ, ਫੱਤਾ ਪਿੰਡ ਦੇ ਵਿੱਚ ਇਸ ਵਕਤ ਬਣਿਆ ਹੋਇਆ ਮਾਹੌਲ ਆ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖ ਸਕਦੇ ਹੋ। ਕੰਢੀ ਇਲਾਕਾ ਹੈ, ਜਿਵੇਂ ਮੇਰੇ ਸਹਿਯੋਗੀ ਅਮਰੀਕ ਹੋਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਕੰਢੀ ਇਲਾਕਾ ਹੋਵੇ ਤੇ ਉਸ ਪਿੰਡ ਦੇ ਖੇਤਾਂ ਦੇ ਵਿੱਚ ਇਸ ਤਰੀਕੇ ਇੱਕ ਮਿਜ਼ਾਈਲ ਦਾ ਡਿੱਗਣਾ ਹੋਵੇ, ਮਿਜ਼ਾਈਲ ਵੀ ਜ਼ਿੰਦਾ ਹੋਵੇ ਤੇ ਉਸ ਦੇ ਫਟਣ ਦਾ ਕਿਸੇ ਵੀ ਵਕਤ ਕੋਈ ਵੀ ਸਮਾਚਾਰ ਜਿਹੜਾ ਉਹ ਮਿਲ ਸਕਦਾ। ਹਾਲਾਂਕਿ ਗਨੀਮਤ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਉੱਥੇ ਨਹੀਂ ਹੋਇਆ, ਖੇਤਾਂ ਦੇ ਵਿੱਚ ਵਿਰਲੇ ਥਾਂ ਦੇ ਉੱਪਰ ਇਹ ਜਾ ਕੇ ਮਿਜ਼ਾਈਲ ਡਿੱਗੀ ਹੈ, ਪਰ ਅਸੀਂ ਵੀ ਆਸ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਨੂੰ ਬੰਬ ਨਿਰੋਧਕ ਦਸਤੇ ਦੇ ਵੱਲੋਂ ਨਸ਼ਟ ਕਰ ਦਿੱਤਾ ਜਾਵੇਗਾ ਤੇ ਆਮ ਲੋਕਾਂ ਦੇ ਉੱਪਰ ਪੈਣ ਵਾਲਾ ਇਸ ਦੇ ਫਟਣ ਦੇ ਨਾਲ ਪ੍ਰਭਾਵ ਜਿਹੜਾ ਹੈ ਉਹ ਨਹੀਂ ਪਏਗਾ। ਤੇ ਅੱਜ ਲਗਾਤਾਰਤਾ ਦੇ ਵਿੱਚ ਜਿਸ ਤਰੀਕੇ ਤੜਕਸਾਰ ਸਵੇਰ ਤੋਂ ਹੀ ਚੰਡੀਗੜ੍ਹ ਦੇ ਵਿੱਚ ਡਰੋਨਸ ਦੇ ਬਾਰੇ ਅੱਜ ਇਸ ਤਰੀਕੇ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੋਇਆ, ਜਿਹੜੇ ਸਾਇਰਨ ਨੇ ਉਹ ਵਜਾਏ ਗਏ। ਉਹਨਾਂ ਸਾਇਰਨਾਂ ਤੋਂ ਬਾਅਦ ਲੋਕਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਬਣਿਆ ਪਿਆ। ਬੀਤੀ ਰਾਤ ਬਹੁਤ ਮੁਸ਼ਕਲ ਦੇ ਨਾਲ ਲੋਕਾਂ ਦੇ ਵੱਲੋਂ ਸੋਚ ਵਿਚਾਰ ਦੇ ਵਿੱਚ ਕੱਢੀ ਗਈ, ਜਾ ਕੇ ਕੱਢੀ ਗਈ ਤੇ ਇਸ ਵਕਤ ਵੀ ਮਾਹੌਲ ਜਿਹੜਾ ਉਹ ਬਣਦਾ ਦਿਖਾਈ ਦੇ ਰਿਹਾ ਹੈ। ਘੜੀ ਦੀ ਟਿਕ ਟਿਕ ਜਿਹੜੀ ਹੈ ਜਿਉਂ-ਜਿਉਂ ਰਾਤ ਵਾਲੇ ਪਾਸੇ ਨੂੰ ਵੱਧਦੀ ਜਾ ਰਹੀ ਹੈ, ਉਂ-ਉਂ ਲੋਕਾਂ ਦੀਆਂ ਚਿੰਤਾਵਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਵਾਧਾ ਹੁੰਦਾ ਦਿਖਾਈ ਦੇ ਰਿਹਾ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਬਹੁਤ ਪੁਖਤਾ ਕੀਤੇ ਗਏ ਨੇ, ਇਹਦੇ ਵਿੱਚ ਕੋਈ ਕਮੀ ਖਾਮੀ ਨਹੀਂ। ਕਿਸੇ ਵੀ ਤਰੀਕੇ ਦੇ ਨਾਲ ਕੋਈ ਪੈਨਿਕ ਸਥਿਤੀ ਨਾ ਬਣੇ, ਇਹਦੇ ਲਈ ਵੀ ਸਾਰੀਆਂ ਕਾਰਗੁਜ਼ਾਰੀਆਂ ਪ੍ਰਸ਼ਾਸਨ ਦੇ ਵੱਲੋਂ, ਸਿਵਲ ਪ੍ਰਸ਼ਾਸਨ ਦੇ ਵੱਲੋਂ, ਫੌਜ ਦੇ ਵੱਲੋਂ ਕੀਤੀਆਂ ਗਈਆਂ ਨੇ। ਲਗਾਤਾਰ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਰਣਨੀਤੀਆਂ ਬਣਾ ਕੇ ਜ਼ਮੀਨੀ ਧਰਾਤਲ ਦੇ ਉੱਪਰ ਉਤਾਰੀਆਂ ਜਾ ਰਹੀਆਂ ਨੇ। ਰਾਤ ਦੇ ਸਮੇਂ ਪੁਲਿਸ ਦੇ ਵੱਲੋਂ ਅੱਜ ਇਸ ਤਰੀਕੇ ਦੇ ਨਾਲ ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰੇਕ ਉਸ ਕਸਬੇ ਤੱਕ ਪਹੁੰਚਿਆ ਜਾਵੇ, ਆਓ ਭਾਵੇਂ ਕੰਢੀ ਇਲਾਕਾ ਹੋਵੇ ਜਾਂ ਫਿਰ ਹੋਰ ਵੀ ਦਿਹਾਤੀ ਇਲਾਕੇ ਹੋਣ, ਜਿੱਥੇ ਤੱਕ ਸੁੱਖ ਸਹੂਲਤਾਂ ਪਹੁੰਚਣ ਦੇ ਵਿੱਚ ਦੇਰੀ ਲੱਗਣੀ ਹੋਵੇ, ਉੱਥੇ ਦਾ ਵੀ ਤਮਾਮ ਜਾਇਜ਼ਾ ਲੈ ਕੇ ਰਿਪੋਰਟਸ ਜਿਹੜੀਆਂ ਨੇ ਆਪੋ ਆਪਣੇ ਜਿਹੜੇ ਆਲਾ ਅਧਿਕਾਰੀ ਨੇ ਉਹਨਾਂ ਨੂੰ ਭੇਜੀਆਂ ਜਾ ਰਹੀਆਂ ਨੇ। ਪਰ ਇਸ ਤਮਾਮ ਮਸਲੇ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਨਾਲੋਂ ਨਾਲ ਜ਼ਰੂਰ ਸਾਂਝੀ ਕਰਦੇ ਜਾਓ। ਤੇ ਇਸ ਵਕਤ ਪਿੰਡ ਫੱਤਾ ਦੇ ਵਿੱਚ ਬਣਿਆ ਹੋਇਆ ਇਹ ਮਾਹੌਲ, ਉੱਥੇ ਜ਼ਿੰਦਾ ਮਸਾਇਲ ਮਿਲਣ ਦੇ ਬਾਰੇ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਉਹਦੇ ਬਾਰੇ ਮਨ ਦੇ ਵਿੱਚ ਕੀ ਵਲਵਲੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਇਸੇ ਤਰੀਕੇ ਨਾਲੋਂ ਨਾਲ ਸਾਂਝੀ ਜ਼ਰੂਰ ਕਰਦੇ ਜਾਣਾ।